Mohali ਦੇ ਗੁਰਦੁਆਰਾ ਸਾਹਿਬ ਤੋਂ ਵੱਡੀ ਘਟਨਾ ਸਾਹਮਣੇ ਆਈ ਹੈ। Mohali 'ਚ ਪੈਂਦੇ ਪਿੰਡ ਸਿੱਲ 'ਚ ਸਵੇਰੇ 5:30 ਵਜੇ ਦੇ ਕਰੀਬ ਇੱਕ ਘਟਨਾ ਵਾਪਰੀ, ਜੋ ਕਿ ਕਾਫੀ ਹੈਰਾਨ ਕਰ ਦੇਣ ਵਾਲੀ ਹੈ। ਪਿੰਡ ਸਿੱਲ ਦੇ ਗੁਰਦੁਆਰਾ ਰਾਮਦਾਸੀਆ ਸਾਹਿਬ 'ਚ ਇੱਕ ਨੌਜਵਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਕੇ ਗ੍ਰੰਥੀ ਤੇ ਹਮਲਾ ਕਰ ਦਿੱਤਾ ਅਤੇ ਪਾਠ ਕਰਦੇ ਸਮੇਂ ਦੋਸ਼ੀ ਗ੍ਰੰਥੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਘਸੀਟ ਕੇ ਲੈ ਗਏ ਅਤੇ ਗੁਰੂ ਦੀ ਹਾਜ਼ਰੀ 'ਚ ਉਸ ਦੀ ਕੁੱਟਮਾਰ ਕੀਤੀ। ਦੋਵੇਂ ਇੱਕ ਦੂਜੇ ਨਾਲ ਉਲਝ ਗਏ। ਗ੍ਰੰਥੀ ਨੇ ਇਸ ਦਾ ਵਿਰੋਧ ਕੀਤਾ। ਇਸ ਦੌਰਾਨ ਮੁਲਜ਼ਮ ਨੇ ਗੁਰੂ ਦੀ ਹਾਜ਼ਰੀ ਵਿੱਚ ਹੀ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ। ਇਹ ਸਾਰੀ ਘਟਨਾ ਗੁਰਦੁਆਰਾ ਸਾਹਿਬ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਇਹ 4:45 ਵਜੇ ਮੈਂ ਪਾਠ ਕਰਨ ਆਇਆ ਜੀ, ਜਦ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ, ਉਹਦੇ ਬਾਅਦ ਮੈਂ ਆਪਣੇ ਅੱਠਵੀਂ ਨੌਵੀਂ ਪੌੜੀ, ਅੱਠਵੀਂ ਨੌਵੀਂ ਪੜ੍ਹ ਰਿਹਾ ਤਾ ਜੀ। ਸੁਣਿਆ ਸਿੱਧਪੁਰ ਸੁਰਨਾਥ ਇੱਥੇ ਤੱਕ। ਇਹ ਬੰਦਾ ਮੱਥਾ ਟੇਕਣ ਆਇਆ, ਆ ਕੇ ਇਹਨੇ ਮੱਥਾ ਟੇਕਿਆ, ਘੁੰਮ ਕੇ ਆ ਕੇ ਮੇਰੇ ਕੋਲ ਆ ਕੇ ਕਹਿੰਦਾ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ।
ਕੌਣ ਹੈ ਜੀ ਬੰਦਾ ਇਹ?
ਇਹ ਬੰਦਾ ਮੇਰੇ ਪਿੰਡ ਦਾ ਹੀ ਹੈ, ਲਾਡੀ ਨਾਂ ਹੈ ਜੀ ਇਹਦਾ।
ਲਾਡੀ ਨਾਂ?
ਹਾਂਜੀ।
ਅੱਛਾ ਜੀ।
ਇਹ ਕਹਿੰਦਾ ਵੀ ਅੰਮ੍ਰਿਤ ਛਕਾਓ।
ਅੱਛਾ ਜੀ।
ਮੈਂ ਬੋਲਿਆ ਨਹੀਂ ਹੈਗਾ, ਮੈਂ ਪਾਠ ਕਰੀ ਗਿਆ। ਮੈਂ ਕਿਹਾ ਵੀ ਚੱਲ ਬੰਦਾ ਊਂ ਕਹਿੰਦਾ। ਇਹਨੇ ਜੀ ਚਲੋ ਜੀ ਹੱਥੋਂ ਮੇਰੇ ਬਾਂਹ ਖਿੱਚੀ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ ਕਹਿੰਦਾ ਮੈਨੂੰ। ਕਹਿੰਦਾ, ਮੈਂ ਕਿਹਾ ਵੀ ਗੱਲ ਸੁਣ ਲਾ, ਜਾਂ ਮੇਰੀ ਇਹਨੇ ਬਾਂਹ ਫੜੀ। ਮੈਂ ਕਿਹਾ ਲਾਡੀ ਵੀ ਅਨੰਦਪੁਰ ਸਾਹਿਬ ਬਾਟਾ ਤਿਆਰ ਹੋਊਗਾ, ਵੀ ਤੈਨੂੰ ਕੋਈ ਗੱਲ ਨਹੀਂ, ਉੱਥੇ ਛਕਾ ਲਿਆਉਂਗੇ। ਉਸ ਤੋਂ ਬਾਅਦ ਜੀ ਇਹ ਕਿਆ ਕਰਿਆ, ਇਹਨੇ ਫੇਰ ਮੇਰੀ ਬਾਹਾਂ ਬੂਹਾਂ ਖਿੱਚਣ ਲੱਗਿਆ ਜਦ। ਉਸ ਤੋਂ ਬਾਅਦ ਮੈਂ ਇਹਨੂੰ ਕਿਹਾ, ਮੈਂ ਆਪਣੀ ਬਾਂਹ ਛੁਡਾ ਕੇ, ਮੈਂ ਕਿਹਾ ਵੀ ਬੰਦਿਆਂ ਵਾਂਗੂ ਬਹਿ ਜਾ ਟਿਕ ਕੇ, ਵੀ ਫੇਰ ਗੱਲ ਕਰੀਂ, ਮੈਂ ਕਿਹਾ ਪਾਠ ਕਰਨ ਦੇ ਮੈਨੂੰ। ਇਹਨੇ ਜੀ ਕੀ ਕਰਿਆ, ਮੈਨੂੰ ਲੱਤ ਫੜ ਕੇ ਮੇਰੇ ਹੱਥੋਂ ਪਾਈ ਹੋਇਆ। ਫਿਰ ਇਹ ਮੇਰੀ ਗੱਲ, ਇਹਨੇ ਮੈਨੂੰ ਖਿੱਚ ਲਿਆ ਜੀ ਫੜ ਕੇ ਬਾਹਰ। ਖਿੱਚ ਕੇ ਜੀ ਹੱਥੋਂ ਪਾਈ ਹੋਇਆ, ਇਹ ਮੂਹਰੇ ਮੈਨੂੰ ਇੱਥੇ ਗੋਲਕ ਮੂਹਰੇ ਲਿਆਇਆ। ਮੈਂ ਫਿਰ ਇਹ ਜਾਂ ਮੇਰਾ ਹੋਰ ਕੁਝ ਨਹੀਂ ਚੱਲਿਆ, ਇਹਨੇ ਮੇਰੀ ਲੱਤ ਫੜੀ ਵੀ ਸੀ, ਮੈਂ ਇਹਦੀਆਂ ਦੋ ਲੱਤਾਂ ਫੜ ਕੇ ਇਹਨੂੰ ਸਿੱਟ ਲਿਆ ਫਿਰ ਮੈਂ ਥੱਲੇ। ਸਿੱਟ ਕੇ ਫਿਰ ਮੈਂ ਇਹਦੇ ਪੰਜ ਸੱਤ ਚਾਂਟੇ ਮਾਰੇ। ਮੈਂ ਤੈਨੂੰ ਦੱਸਦਾ ਹੁਣ ਪਤਾ, ਤੇਰਾ ਤਾਰਦਾ ਸਦਾਉਪਣਾ। ਇਹਨੇ ਉਸੇ ਟਾਈਮ ਫਿਰ ਕਹਿੰਦਾ ਲੈ, ਇਹਨੇ ਸਭ ਬੇਤਾ ਨੰਗ ਹੋ ਗਿਆ ਜੀ, ਇਹ ਨੰਗੇ ਕੱਪੜੇ।
ਅੱਛਾ, ਅਲਫ ਨੰਗਾ ਹੋ ਗਿਆ ਜੀ।
ਅਲਫ ਨੰਗਾ ਹੋ ਗਿਆ ਜੀ।
ਮਹਾਰਾਜ ਦੀ ਹਜ਼ੂਰੀ 'ਚ।
ਹਾਂਜੀ, ਹਾਂਜੀ, ਹਜ਼ੂਰੀ ਦੇ ਵਿੱਚ ਜੀ।
ਹੁਣ ਕਿਤੇ ਤੁਸੀਂ ਫੜਿਆ ਨਹੀਂ, ਭੱਜ ਭੁੱਜ ਗਿਆ, ਕਿੱਥੇ ਹੈ ਜੀ?
ਫਿਰ ਇਹ ਕਿਆ ਕਰਿਆ ਜੀ, ਮੈਂ ਖੜ ਜਾ, ਮੈਂ ਤੈਨੂੰ ਦੱਸਦਾ ਪਤਾ, ਮੈਂ ਸਰਪੰਚ ਨੂੰ ਬੁਲਾਵਾਂ। ਉਸ ਤੋਂ ਬਾਅਦ ਇਹ ਮੈਂ ਉਰੇ ਆਇਆ, ਉਰੇ ਆ ਕੇ ਇਹਨੇ ਫੇਰ ਮੇਰੇ ਨਾਲ ਹੱਥੋਂ ਪਾਈ ਹੋਣ ਲੱਗਿਆ। ਉਰੇ ਤੇ ਮੈਂ ਕਿਹਾ, ਮੈਂ ਖੜ ਜਾ, ਮੈਂ ਤੇਰਾ ਸਦਾਉਪਣਾ ਤਾਰਦਾ। ਇਹ ਫਿਰ ਇਹ ਗਲੀ ਨੂੰ ਭੱਜ ਰਿਹਾ ਜੀ, ਇੱਧਰਲੇ ਪਾਸੇ ਨੂੰ। ਭੱਜਿਆ ਵਾ, ਚੱਲ ਮੈਂ ਅੰਦਰ ਕਮਰੇ ਕਮਰੇ ਸਵਾਰ ਕੇ ਜੀ ਮੈਂ ਫੇਰ ਪਾਠ ਕਰਨ ਲੱਗਿਆ। ਇਹਨੇ ਇੱਕ ਬੀਬੀ ਆਈ, ਬੀਬੀ ਮੈਨੂੰ ਕਹਿੰਦੀ, ਮੈਂ ਕਿਹਾ ਬੀਬੀ ਐਂ ਤੇ ਐਂ ਗੱਲ ਹੋਈ ਵੀ, ਕਹਿੰਦੀ ਉਹ ਮੁੰਡਾ ਨੰਗਾ ਫਿਰਦਾ, ਕਹਿੰਦੀ। ਮੈਂ ਕਿਹਾ ਇੱਦਾਂ ਤੇ ਐਂ ਵੀ ਮੇਰੇ ਨਾਲੇ ਹੱਥੋਂ ਪਾਈ ਹੋ ਕੇ ਗਿਆ।
ਚੱਲ ਮੈਂ ਪਾਠ ਕਰਨ ਲੱਗਾ, ਇਹਨਾਂ ਨੂੰ ਫਿਰ ਹੋਰ ਬੰਦੇ ਆਏ, ਫਿਰ ਮੈਂ ਦੱਸਿਆ ਇਹਨਾਂ ਤੇ ਗੱਲਬਾਤ ਕਰੀ ਮੈਂ ਵੀ ਉਹ ਬੰਦੇ ਨੂੰ ਫਿਰ ਇਹ ਫੜ ਕੇ ਲਿਆਏ ਜੀ, ਫੜ ਕੇ ਲਿਆਏ ਜੀ ਇਹਦੇ।
ਹੁਣ ਲੱਭਿਆ ਨਹੀਂ ਹੁਣ?
ਬਾਬਾ ਜੀ, ਕੀ ਨਾਮ ਤੁਹਾਡਾ ਤੇ ਕੀ ਅੱਜ ਘਟਨਾ ਵਾਪਰੀ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਗਮੋਹਨ ਸਿੰਘ, ਹੁੰਦੋ ਸੰਗਤੀਆਂ ਪਿੰਡ ਹੈ ਜੀ। ਇਹ ਸਵੇਰੇ 9 ਵਜੇ ਮੈਨੂੰ ਫੋਨ ਆਉਂਦਾ ਜੀ ਗਿਆਨੀ ਜਗਜੀਤ ਸਿੰਘ ਜੀ ਦਾ ਪਿੰਡ ਸਿਲ ਤੋਂ ਕਿ ਸਾਡੇ ਪਿੰਡ ਗੁਰਦੁਆਰਾ ਸਾਹਿਬ ਵਿਖੇ ਕਿਸੇ ਸ਼ਖਸ ਨੇ ਬੇਅਦਬੀ ਕੀਤੀ ਹੈ। ਸੋ ਅਸੀਂ ਮੌਕੇ ਤੇ ਪਹੁੰਚ ਕੇ ਉੱਥੇ ਜਾ ਕੇ ਦੇਖਿਆ, ਕਿਸੇ ਪਿੰਡ ਦੇ ਹੀ ਬੰਦੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਉਹਨੇ ਜੀ ਗ੍ਰੰਥੀ ਸਿੰਘ ਨੂੰ ਲੱਤਾਂ ਤੋਂ ਫੜ ਕੇ ਤਾਪਿਆਂ ਬੈਠਿਆਂ ਨੂੰ ਬਾਹਰ ਖਿੱਚਿਆ ਅਤੇ ਉਸ ਨਾਲ ਕੁੱਟਮਾਰ ਕੀਤੀ। ਬਾਅਦ ਵਿੱਚ ਉਹਨੇ ਆਪਣੇ ਸਾਰੇ ਕੱਪੜੇ ਉਤਾਰ ਕੇ ਉਹ ਨਗਨ ਹਾਲਤ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿਖੇ ਘੁੰਮਦਾ ਰਿਹਾ ਜੀ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ।
ਤੇ ਹੁਣ ਉਹਨੂੰ ਪਕੜ ਲਿੱਤਾ ਗਿਆ ਜੀ?
ਹਾਂਜੀ, ਪੁਲਿਸ ਵੱਲੋਂ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਹੈ ਤੇ ਪ੍ਰਸ਼ਾਸਨ ਵੱਲੋਂ ਭਰੋਸਾ ਦਵਾਇਆ ਜਾ ਰਿਹਾ ਹੈ ਕਿ ਉਹ ਸਖਤ ਤੋਂ ਸਖਤ ਕਾਰਵਾਈ ਉਸ ਸ਼ਖਸ ਦੇ ਵਿਰੁੱਧ ਕਰ ਰਹੇ ਨੇ।
ਜਿੱਦਾਂ ਕਿ ਪਹਿਲਾਂ ਵੀ ਦੇਖਿਆ ਜਾਂਦਾ ਹੈ ਵੀ ਨਾਰਮਲੀ ਕਹਿ ਦਿੱਤਾ ਜਾਂਦਾ ਹੈ ਵੀ ਜਿਹੜਾ ਬੰਦਾ ਸੀ ਉਹ ਮੰਦਬੁੱਧੀ ਸੀਗਾ, ਕੀ ਐਦਾਂ ਦਾ ਲੱਗ ਰਿਹਾ ਸੀ ਹਾਲਾਤ 'ਚ ਕੁਝ?
ਜੀ, ਪਿੰਡ ਵਾਲਿਆਂ ਤੋਂ ਸੁਣਨ ਦੇ ਵਿੱਚ ਆਇਆ ਕਿ ਇਦਾਂ ਦਾ ਕੁਝ ਵੀ ਨਹੀਂ ਸੀ, ਬੰਦਾ ਬਿਲਕੁਲ ਠੀਕ ਠਾਕ ਹੈ, ਕਿਸੇ ਪੈਟਰੋਲ ਪੰਪ ਤੇ ਕੰਮਕਾਰ ਕਰਦਾ ਹੈ ਤੇ ਇਦਾਂ ਦੀ ਕੋਈ ਉੱਥੇ ਗੱਲ ਸੁਣਨ ਨੂੰ ਨਹੀਂ ਮਿਲੀ।